ਸੰਗਰੂਰ ਜ਼ਿਲ੍ਹੇ ਵਿੱਚ ਮੂਲੋਵਾਲ ਪਿੰਡ ਦਾ ਇੱਕ ਰਹਿਣ ਵਾਲਾ ਸੀ ਚੌਧਰੀ ਗੇਂਦਾ। ਇਹ ਚੌਧਰੀ ਜਦੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਤੇ ਮਹਾਰਾਜ ਦੀ ਹਜ਼ੂਰੀ 'ਚ ਆਇਆ, ਸਤਿਗੁਰੂ ਜੀ ਨੇ ਕਿਹਾ ਸਿੱਖੀ ਧਾਰਨ ਕਰ। ਪਿੰਡ ਵਾਲਿਆਂ ਨੇ ਧਾਰਨ ਕੀਤੀ, ਪਰ ਇਹ ਕਹਿੰਦਾ ਨਹੀਂ, ਸਖੀ ਸਰਵਰ ਨੇ ਮੈਨੂੰ ਸਾਰਾ ਕੁਝ ਦਿੱਤਾ ਹੈ, ਮੈਂ ਸਿੱਖੀ ਧਾਰਨ ਨਹੀਂ ਕਰਾਂਗਾ, ਮੈਨੂੰ ਤਾਂ ਸਖੀ ਸਰਵਰ ਨੇ ਪਹਿਲਾਂ ਹੀ ਇੱਥੋਂ ਦਾ ਚੌਧਰੀ ਬਣਾਇਆ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਿਹੜੇ ਸੇਵਾ ਕਰਨ ਵਾਲੇ ਆਮ ਗਰੀਬ ਸਿੱਖ ਸਨ, ਸੱਤ ਜਾਣਿਆਂ ਨੂੰ ਆਪਣੇ ਕੋਲੋਂ ਪਗੜੀ ਮਤਲਬ ਦਸਤਾਰ ਦੇ ਦਿੱਤੀ ਤੇ ਕਿਹਾ ਇਹਦੀ ਚੌਧਰ ਖਤਮ, ਅੱਜ ਤੋਂ ਤੁਸੀਂ ਸੱਤ ਜਾਣੇ ਪਿੰਡ ਦੇ ਫੈਸਲੇ ਲਿਆ ਕਰੋਗੇ। ਫਿਰ ਜਦੋਂ ਇਹ ਚੌਧਰੀ ਗੇਂਦਾ ਆਪਣੇ ਘਰੇ ਗਿਆ ਤਾਂ ਇਸ ਦੀ ਪਤਨੀ ਨੂੰ ਪਤਾ ਲੱਗਾ, ਤਾਂ ਉਸਨੇ ਸਮਝਾਇਆ ਕਿ ਜਾ ਸਤਿਗੁਰੂ ਜੀ ਕੋਲੋਂ ਮੁਆਫੀ ਮੰਗ। ਇਹਦੀ ਪਤਨੀ ਆਪ ਦੁੱਧ ਕਾੜਨੀ ਚ ਪਾ ਕੇ ਲੈ ਕੇ ਆਈ, ਸਤਿਗੁਰੂ ਜੀ ਦੇ ਚਰਨਾਂ 'ਚ ਭੇਟ ਕੀਤਾ ਤੇ ਬੇਨਤੀ ਕੀਤੀ, ਦਾਤਾ ਜੀ ਤੁਸੀਂ ਸਭ ਨੂੰ ਮੋਤਬਾਰੀਆਂ ਦੇ ਦਿੱਤੀਆਂ ਹਨ ਤੇ ਮੇਰੇ ਬੱਚੇ? ਮਹਾਰਾਜ ਕਹਿੰਦੇ ਤੇਰੇ ਬੱਚੇ ਇਦਾਂ ਹੀ ਸਰਦਾਰੀਆਂ ਕਰਨਗੇ। ਤਾਂ ਇਹ ਸੰਗਤ ਜੀ ਚੌਧਰੀ ਗੇਂਦਾ ਵੀ ਸਿੱਖ ਬਣਿਆ ਤਾਂ ਉਸ ਦੇ ਪਰਿਵਾਰ ਨੇ ਸਦਾ ਸਰਦਾਰੀਆਂ ਮਾਣੀਆਂ ਹਨ। ਪੂਰੀ ਵੀਡੀਓ ਚੈਨਲ Nishan Singh Australia ਤੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।